ਇਹ ਨਾ ਉੱਨੀ ਸੌ ਅਠਾਨਵੇਂ ਮਾਡਲ ਹੈ, ਹਰਿਆਣਾ ਨੰਬਰ ਹੈ, ਪੰਜਾਬ 'ਚ ਫਰੀਦਕੋਟ 'ਚ ਨਾ ਹੋਇਆ ਵਾ।
ਹਾਂਜੀ, ਠੀਕ ਹੈ ਜੀ,
ਛੇ ਝਿਰੀ ਆ, ਡਬਲ ਕਲੱਚ ਆ, ਕੰਪਨੀ ਦਾ ਪਾਵਰ ਆ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਰੰਗ ਪੇਂਟ ਤਾਂ ਨਹੀਂ ਹੈਗਾ?
ਮਾੜਾ ਮੋਟਾ ਹਲਕੀ ਫੁਲਕੀ ਜਿਵੇਂ ਡਾਊਨ ਮਾਡਲ ਦੇ ਟੱਚਿੰਗ ਆ ਉਹ ਹੋ ਸਕਦੀ ਆ, ਕੋਈ ਨਾ ਮਾਤਰ।
ਠੀਕ ਹੈ, ਨਾ ਮਾਤਰ।
ਬਾਕੀ ਆਪਾਂ ਜਿਵੇਂ ਮਗਰਾੜ ਖਰਾਬ ਸੀ, ਆਪਾਂ ਚੱਕ ਕੇ ਡੱਬਾ ਬੰਦ ਤੇਰਾਂ ਹਜ਼ਾਰ ਪੰਜ ਸੌ ਰੁਪਈਏ ਦੇ ਲੈ ਕੇ ਨਵੇਂ ਲਾਤੇ।
ਹਾਂਜੀ, ਇੰਜਨ ਗੇਅਰ ਦਾ ਓਕੇ ਜਮਾ?
ਇੰਜਨ ਗੇਅਰ ਪੂਰਾ ਟੌਪ ਦਾ, ਸਰਵਿਸ ਤੱਕ ਟਰੈਕਟਰ ਦੀ ਹੋਈ ਆ।
ਠੀਕ ਹੈ ਜੀ, ਠੀਕ
ਫਸਟ ਓਨਰ ਟਰੈਕਟਰ ਹੈ, ਦੇਖੋ ਸਰਵਿਸ ਤੱਕ ਹੋਈ ਵੀ ਆ ਟਰੈਕਟਰ ਦੀ, ਫਸਟ ਓਨਰ ਟਰੈਕਟਰ ਹੈ।
ਠੀਕ ਹੈ ਜੀ।
ਛੱਤੀ ਵੀਹ ਵੀਰੇ ਉੱਨੀ ਸੌ ਛਿਆਨਵੇਂ ਮਾਡਲ ਹੈ, ਦੋ ਹਜ਼ਾਰ ਸਤਾਈ ਤੱਕ ਟਰੈਕਟਰ ਦੀ ਪਾਸਿੰਗ ਹੋਈ ਵੀ ਆ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਅੱਜ ਪਿੰਡ ਦਿਉਣ ਦੇ ਵਿੱਚ ਖੜੇ ਆ, ਜ਼ਿਲ੍ਹਾ ਬਠਿੰਡਾ, ਤੇ ਜਿੱਥੇ ਬਾਈ ਆਪਣੇ ਨਾਲ ਬੱਬੂ ਜੁੜਿਆ। ਸਤਿ ਸ੍ਰੀ ਅਕਾਲ ਬਾਈ ਬੱਬੂ, ਹੋ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ? ਵਧੀਆ ਕਾਇਮ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਪੂਰੇ ਵਧੀਆ। ਪਹਿਲਾਂ ਤਾਂ ਧੰਨਵਾਦ ਤੇਰਾ ਬਹੁਤ ਬਹੁਤ ਆਉਣ ਤੇ।
ਤੇ ਕਿੰਨੇ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ, ਟਰੈਕਟਰ ਹੈਗੇ ਛੇ ਸੱਤ ਜੀ।
ਤੇ ਕਿੰਨੇ ਕੁ ਟਰੈਕਟਰ ਨੇ ਬੱਬੂ ਦੇ ਹੁਣ? ਛੇ ਸੱਤ।
ਹਾਂਜੀ,
ਤੇ ਲੋਕੇਸ਼ਨ ਕੀ ਪੈ ਗਈ ਬੱਬੂ ਪਹਿਲਾਂ ਤਾਂ?
ਲੋਕੇਸ਼ਨ ਆਪਣੀ ਹੈਗੀ ਆ ਜੀ ਬਠਿੰਡਾ ਮੁਕਤਸਰ ਰੋਡ ਹੈ।
ਠੀਕ ਹੈ ਜੀ,
ਬਠਿੰਡੇ ਤੋਂ ਪੰਦਰਾਂ ਕਿਲੋਮੀਟਰ ਹੈ, ਮੁਕਤਸਰ ਤੋਂ ਤੀਹ ਬੱਤੀ ਕਿਲੋਮੀਟਰ ਹੈ। ਰੋਡ ਦੇ ਉੱਪਰ ਹੀ ਆਪਣੀ ਦੁਕਾਨ ਹੈ ਬਰਾੜ ਟਰੈਕਟਰ ਦੇ ਨਾਂ ਤੇ।
ਠੀਕ ਹੈ ਜੀ। ਰੋਡ ਦੇ ਉੱਪਰ ਉੱਪਰ ਦੁਕਾਨ ਹੈ ਹਨਾ?
ਹਾਂਜੀ ਹਾਂਜੀ, ਇੱਧਰ ਰੋਡ ਦਿਖਾ ਦੇ।
ਇੱਧਰ ਰੋਡ ਹੈ ਮਿੱਤਰੋ, ਦਿਖਾ ਦੇ, ਬਠਿੰਡਾ ਮੁਕਤਸਰ ਰੋਡ ਹੈ ਬਾਈ, ਆਹ ਦੇਖ ਸਕਦੇ ਹੋ ਤੁਸੀਂ। ਇੱਧਰੋਂ ਬਠਿੰਡੇ ਤੋਂ ਆਉਂਦੀ ਹੈ, ਇੱਧਰ ਨੂੰ ਮੁਕਤਸਰ ਨੂੰ ਜਾਂਦੀ ਹੈ। ਟਰੈਕਟਰ ਕਿਹੋ ਜਿਹੀਆਂ ਕੰਡੀਸ਼ਨਾਂ ਦੇ ਨੇ?
ਟਰੈਕਟਰ ਆਪਣੇ ਕੋਲੇ ਚੰਗੀ ਕੰਡੀਸ਼ਨ ਦੇ ਆ, ਜੇ ਕੋਈ ਮਾੜੀ ਮੋਟੀ ਕਮੀ ਪੇਸ਼ੀ ਹੋਵੇ ਉਹ ਅਸੀਂ ਕੱਢ ਕੇ ਖਿਲਾਰਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਜਿਹੜੇ ਭਰਾ ਆਪਣੀ ਵੀਡੀਓ ਨੂੰ ਵੇਖਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਹੈ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਇੱਕ ਹੱਥ ਜੋੜ ਕੇ ਸਾਰੇ ਭਰਾਵਾਂ ਨੂੰ ਆਪਣੀ ਬੇਨਤੀ ਹੈ ਵੀ ਫੋਟੋ ਵਾਲੀ ਵਾਰੀ-ਵਾਰੀ ਬੰਦੇ ਫੋਨ ਕਰਦੇ ਆ, ਵੀਰੇ ਫਲਾਨੇ ਦੀ ਫੋਟੋ ਪਾ ਧੌਂਕੇ ਦੇ, ਵੀਰੇ ਵੀਹ ਇੱਕੀ ਟਰੈਕਟਰ ਆ, ਕਿਹਦੀ ਕਿਹਦੀ ਫੋਟੋ ਪਾ ਗਏ, ਕਿਹਦਾ ਕਿਹਦਾ ਨੰਬਰ ਸੇਵ ਕਰੀਏ, ਸਾਨੂੰ ਆਪ ਨੂੰ ਨਹੀਂ ਪਤਾ ਵੀ ਕੌਣ ਸਾਥੋਂ ਫੋਟੋ ਮੰਗਾਈ ਜਾਂਦਾ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ, ਫੋਨ ਕਰੋ, ਜਿਹੜੇ ਟਰੈਕਟਰ ਬਾਰੇ ਪੁੱਛਣਾ ਉਹਦੇ ਤੇ ਫੋਨ ਤੇ ਪੁੱਛ ਕੇ ਪੁੱਛੋ, ਤਾਂ ਜੇ ਲੈਣਾ ਸਾਡੇ ਕੋਲੇ ਆਉਣਾ, ਨਹੀਂ ਤਾਂ ਆਪਾਂ ਵੀਡੀਓ ਦੇ ਵਿੱਚ ਇਕੱਲਾ ਰੇਟ, ਮਾਡਲ, ਸਾਰੀ ਕੰਡੀਸ਼ਨ ਦੱਸਦੇ ਹਾਂ, ਕੋਈ ਕੰਡੀਸ਼ਨ 'ਚ ਫਰਕ ਨਹੀਂ ਦੱਸਦੇ।
ਹਾਂਜੀ, ਠੀਕ ਹੈ ਜੀ,
ਇਹ ਨਹੀਂ ਹੈਗਾ ਵੀ ਕੰਡੀਸ਼ਨ ਐਡਵਾਂਸ ਦੱਸੀਏ ਨਾ ਐਡਵਾਂਸ ਦੱਸੀਏ।
ਠੀਕ ਹੈ ਜੀ,
ਹਾਂ, ਜੇ ਕਿਸੇ ਵੀ ਭਰਾ ਨੇ ਸਿੰਗਲ ਟਰੈਕਟਰ ਦੀ ਵੀਡੀਓ ਵੇਖਣੀ ਆ ਤਾਂ ਇੰਸਟਾਗ੍ਰਾਮ, ਫੇਸਬੁੱਕ ਤੇ ਆਪਣਾ ਪੇਜ ਆ ਬਰਾੜ ਟਰੈਕਟਰ ਜ਼ੀਰੋ ਜ਼ੀਰੋ ਬਾਈ, ਉਹ ਤੇ ਸਰਚ ਕਰਕੇ ਵੇਖ ਸਕਦਾ।
ਠੀਕ ਠੀਕ ਹੈ ਜੀ,
ਹਰੇਕ ਟਰੈਕਟਰ ਦੀ ਵੀਡੀਓ ਪਾਈ ਹੋਈ ਆ ਇਕੱਲੇ ਇਕੱਲੇ ਦੀ, ਹਰੇਕ ਦਾ ਮਾਡਲ ਪਾਇਆ ਹੋਇਆ।
ਠੀਕ ਹੈ ਜੀ,
ਜਿਵੇਂ ਜਿਵੇਂ ਟਰੈਕਟਰ ਆਈ ਜਾਂਦੇ ਆ, ਵਿਕੀ ਜਾਂਦੇ ਆ, ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਇੰਸਟਾਗ੍ਰਾਮ, ਫੇਸਬੁੱਕ ਤੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਤੋਂ ਸਟਾਰਟ ਕਰਦੇ ਹਾਂ ਬਾਈ, ਇਹਦੇ ਬਾਰੇ ਦੱਸੀ ਜਰਾ।
ਇਹ ਨਾ ਉੱਨੀ ਸੌ ਅਠਾਨਵੇਂ ਮਾਡਲ ਹੈ, ਹਰਿਆਣਾ ਨੰਬਰ ਹੈ, ਪੰਜਾਬ 'ਚ ਫਰੀਦਕੋਟ 'ਚ ਨਾ ਹੋਇਆ ਵਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਸ਼ੋ ਬਾਡੀ ਇਹਦੀ ਰੀਜਨਲ ਵਾਲਾ ਟਰੈਕਟਰ ਦੀ ਸਾਰੀ, ਇੰਜਨ ਗੇਅਰ ਬ੍ਰੇਕਾਂ ਪੂਰੀਆਂ ਚੰਗੀਆਂ।
ਠੀਕ ਹੈ ਜੀ, ਠੀਕ ਹੈ ਜੀ,
ਅਗਲੇ ਟਾਇਰ ਦਿਖਾ, ਐਮ ਆਰ ਐਫ ਦੇ ਸਹੀ ਸੱਤਰ ਪੈਸੇ ਆ, ਪਿਛਲੇ ਟਾਇਰ ਅਪੋਲੋ ਦੇ ਸਹੀ ਪੰਤਾਲੀ ਪੈਸੇ ਆ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਮਗਰਾੜ ਟਰੈਕਟਰ ਨੂੰ ਪੂਰੇ ਵਧੀਆ ਹੈਵੀ ਕੁਆਲਿਟੀ ਦੇ ਨਵੇਂ ਲੱਗੇ ਹੋਏ ਆ, ਜਮਾਂ ਨਵੇਂ ਮਗਰਾੜ ਲੱਗੇ ਹੋਏ ਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਲੈਂਕਾਂ ਲੂੰਕਾਂ ਟਰੈਕਟਰ ਦੀਆਂ ਪੂਰੀਆਂ, ਹੁੱਕ ਹੱਕ ਪੂਰੀ ਸਾਫ਼ ਆ, ਸੀਟ ਸੂਟ ਪੂਰੀ ਵਧੀਆ ਲੱਗੀ ਹੋਈ ਹੈ, ਇੰਜਨ ਗੇਅਰ ਚਲਾਵਾ ਵਧੀਆ ਟਰੈਕਟਰ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਮਾਡਲ ਕਿੰਨੇ ਆ ਗਿਆ ਬਾਈ?
ਮਾਡਲ ਉੱਨੀ ਸੌ ਅਠਾਨਵੇਂ ਆ ਜੀ, ਸੈਲਫ ਸਟਾਰਟ ਆ।
ਤੇ ਸੈਲਫ ਸਟਾਰਟ ਤੇ ਰੇਟ?
ਛਤਰੀ ਇਹਦੇ ਨਾਲ ਮਿਲਣੀ ਨਹੀਂ, ਡੰਡਾ ਫੱਟੀ ਇਹਦੇ ਨਾਲ ਮਿਲੂਗਾ।
ਛਤਰੀ ਨਹੀਂ ਮਿਲਣੀ, ਡੰਡਾ ਫੱਟੀ ਮਿਲੂ।
ਹਾਂ, ਡੰਡਾ ਫੱਟੀ ਨਾਲ ਮਿਲੂਗਾ ਜੀ।
ਠੀਕ ਹੈ ਜੀ। ਤੇ ਰੇਟ
ਰੇਟ ਵੀਰ ਜੀ ਇਹਦਾ ਸਵਾ ਲੱਖ ਰੁਪਈਆ, ਬਸ ਹਾਂ ਜਾਂ ਨਾ ਚ ਪੰਦਰਾਂ ਹਜ਼ਾਰ ਦਾ ਇੱਕ ਲੱਖ।
ਦੇਣਾ ਕਿੰਨੇ ਦਾ? ਇੱਕ ਲੱਖ ਪੰਦਰਾਂ ਹਜ਼ਾਰ ਦਾ ਮਿੱਤਰੋ ਆਹ ਟਰੈਕਟਰ ਬਣੂ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਐਫ ਈ, ਇਹਦੇ ਬਾਰੇ ਦੱਸੀ ਬਾਈ।
ਇਹ ਵੀਰੇ ਦੋ ਹਜ਼ਾਰ ਤੇ ਸੱਤ ਮਾਡਲ ਟਰੈਕਟਰ ਆ।
ਠੀਕ ਹੈ ਜੀ।
ਅਗਲੇ ਟਾਇਰ ਦਿਖਾਏ ਦੇ ਐਮ ਆਰ ਐਫ ਦੇ, ਬ੍ਰਾਂਡ ਨਿਊ ਸੱਤ ਪੰਜਾਹ ਸੋਲਾਂ ਦੇ ਨਵੇਂ ਆ।
ਹਾਂਜੀ। ਠੀਕ ਹੈ ਜੀ।
ਕੰਪਨੀ ਦਾ ਪਾਵਰ ਸਟੀਅਰਨ ਹੈ, ਕੰਪਨੀ ਦਾ ਪਾਵਰ ਆ।
ਕੰਪਨੀ ਦਾ ਪਾਵਰ ਸਟੀਅਰਿੰਗ ਹੈ। ਠੀਕ ਹੈ ਜੀ। ਮਗਰਲੇ ਟਾਇਰ।
ਚੌਦਾਂ ਦੇ ਟਾਇਰਾਂ ਵਾਲਾ, ਪਿਛਲੇ ਟਾਇਰ ਸੱਤਰ ਪੈਸੇ ਆ।
ਠੀਕ ਹੈ ਜੀ।
ਪਿੱਛੋਂ ਦਿਖਾ ਦੇ ਸਾਰਾ ਟਰੈਕਟਰ, ਮਗਰਾੜਾ ਮਗਰੂੜਾਂ ਦਾ ਸਾਰਾ ਓਰੀਜਨਲ।
ਠੀਕ ਹੈ ਜੀ। ਇੰਜਨ ਗੇਅਰ ਦਾ ਜਮਾ ਓਕੇ ਬਾਈ?
ਇੰਜਨ ਗੇਅਰ ਪੂਰਾ ਚੰਗਾ।
ਬਾਹਰ ਪੰਪ ਆ ਗਿਆ।
ਹਾਂ, ਤੇਲ ਬ੍ਰੇਕ ਆ, ਛੇ ਝਿਰੀ ਆ, ਡਬਲ ਕਲੱਚ ਆ, ਕੰਪਨੀ ਦਾ ਪਾਵਰ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਮਾਡਲ ਇਹ ਕਿੰਨੇ ਆ ਗਿਆ ਬਾਈ ਬੱਬੂ?
ਦੋ ਹਜ਼ਾਰ ਸੱਤ ਜੀ,
ਦੋ ਹਜ਼ਾਰ ਸੱਤ ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ ਬੱਬੂ?
ਸਵਾ ਤਿੰਨ ਲੱਖ ਰੁਪਈਆ ਬਾਈ।
ਦੇਣਾ ਕਿੰਨੇ ਦਾ ਬਾਈ ਬੱਬੂ?
ਦੇਵਾਂਗੇ ਬਾਈ ਇਹ ਖਿੱਚ ਤੂ ਕਰਕੇ ਤਿੰਨ ਲੱਖ ਦਸ ਹਜ਼ਾਰ ਰੁਪਈਏ ਦਾ।
ਤਿੰਨ ਲੱਖ ਦਸ ਹਜ਼ਾਰ ਦਾ ਮਿੱਤਰੋ ਇਹ ਅੱਠ ਸੌ ਪਚਵੰਜਾ ਬਣੂਗਾ। ਚੰਗਾ ਟਰੈਕਟਰ ਹੈ। ਮੂਹਰੇ ਆ ਗਿਆ ਸੱਠ ਫਾਰਮ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਨੌ ਮਾਡਲ ਹੈ ਵੀਰੇ, ਹਰਿਆਣੇ ਦਾ ਨੰਬਰ ਹੈ ਟਰੈਕਟਰ ਦਾ।
ਹਾਂਜੀ। ਠੀਕ ਹੈ ਜੀ।
ਟਾਇਰ ਟਰੈਕਟਰ ਨੂੰ ਚਾਰੇ ਸੱਤਰ ਪੈਸੇ ਆ, ਚੌਦਾਂ ਨੌ ਅਠਾਈ ਦੇ।
ਠੀਕ ਹੈ ਜੀ।
ਮਗਰਾੜ ਟਰੈਕਟਰ ਦੇ ਕੰਪਨੀ ਚੋਂ ਪੇਟੀ ਪੈਕ ਨਵੇਂ ਲੱਗੇ ਹੋਏ ਆ।
ਹਾਂਜੀ। ਨਵੇਂ ਲੱਗੇ ਆ।
ਹਾਂ, ਕੰਪਨੀ ਦੇ ਆ, ਦੇਸੀ ਕੋਈ ਮਗਰਾੜ ਨਹੀਂ ਹੈਗੇ ਲੱਗੇ ਵੇ।
ਠੀਕ ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਪੂਰਾ ਵਧੀਆ ਵੀਰੇ, ਰੰਗ ਰੂ ਡਬਲ ਕਲੱਚ ਹੈ ਜੀ, ਰੰਗ ਰੂਪ ਪੂਰਾ ਵਧੀਆ, ਕੋਈ ਕਮੀ ਨਹੀਂ ਹੈਗੀ।
ਠੀਕ ਹੈ, ਡਬਲ ਕਲੱਚ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਕੋਈ ਰੰਗ ਪੇਂਟ ਤਾਂ ਨਹੀਂ ਹੈਗਾ?
ਮਾੜਾ ਮੋਟਾ ਹਲਕੀ ਫੁਲਕੀ ਜਿਵੇਂ ਡਾਊਨ ਮਾਡਲ ਦੇ ਟੱਚਿੰਗ ਆ ਉਹ ਹੋ ਸਕਦੀ ਹੈ, ਕੋਈ ਨਾ ਮਾਤਰ।
ਠੀਕ ਹੈ, ਨਾ ਮਾਤਰ।
ਬਾਕੀ ਆਪਾਂ ਜਿਵੇਂ ਮਗਰਾੜ ਖਰਾਬ ਸੀ, ਆਪਾਂ ਚੱਕ ਕੇ ਡੱਬਾ ਬੰਦ ਤੇਰਾਂ ਹਜ਼ਾਰ ਪੰਜ ਸੌ ਰੁਪਈਏ ਦੇ ਲੈ ਕੇ ਨਵੇਂ ਲਾਤੇ, ਠੀਕ ਹੈ ਨਾ।
ਹਾਂਜੀ। ਠੀਕ ਹੈ ਜੀ।
ਬਾਕੀ ਟਾਇਰ ਟੂਰ ਪੂਰੇ ਚੰਗੇ ਆ, ਕੋਈ ਖੁਸ਼ਕ ਨਹੀਂ, ਪੈਰ ਪੂਰ ਦਾਣ, ਬਾਡੀ ਪੂਰੀ ਚੰਗੀ ਆ ਟਰੈਕਟਰ ਦੀ।
ਠੀਕ ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਮਾਡਲ ਇਹ ਤੇ ਰੇਟ?
ਮਾਡਲ ਦੋ ਹਜ਼ਾਰ ਨੌ ਆ ਜੀ, ਰੇਟ ਇਹਦਾ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ।
ਹਾਂਜੀ। ਹਾਂਜੀ।
ਬਾਕੀ ਆਪਾਂ ਮੌਕੇ ਤੇ ਬਹਿ ਕੇ ਰੇਟ ਕਰ ਲਾ।
ਮੌਕੇ ਤੇ ਬੈਠ ਕੇ ਰੇਟ ਹੋ ਜੂ ਮਿੱਤਰੋ।
ਹਾਂਜੀ, ਬਾ ਬਾਹਲਾ ਫਰਕ ਪੈਣਾ ਨਹੀਂ, ਕੋਈ ਪੰਜ ਦਸ ਹਜ਼ਾਰ ਦੀ ਗੱਲ ਕੋਈ ਨਹੀਂ।
ਮੌਕੇ ਤੇ ਬਾਈ ਕਹਿੰਦਾ ਬੈਠ ਕੇ ਰੇਟ ਹੋ ਜੂਗਾ। ਠੀਕ ਹੈ ਜੀ। ਠੀਕ ਹੈ ਜੀ। ਮੂਹਰੇ ਸੱਠ ਦਾ ਫਾਰਮ ਆ ਗਿਆ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਮਾਡਲ ਆ ਪੂਰਾ ਵੀਰੇ, A to Z original ਹੈ, ਬਿਨਾਂ ਬੰਪਰ ਤੋਂ ਕਿਤੇ ਟਰੈਕਟਰ ਦੇ ਕਲਮ ਨਹੀਂ ਲੱਗੀ ਵੀ, ਸਟਿੱਕਰ ਤੱਕ ਸ਼ੋਅ ਦੇ ਨਾਲ ਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆ ਦੇਖ ਵਿੱਚੋਂ ਦਿਖਾ ਪੱਲਾ ਪੁੱਲਾ, ਠੀਕ ਹੈ ਨਾ।
ਠੀਕ ਹੈ ਜੀ।
ਕੋਈ ਮਗਰਾੜ ਨਹੀਂ ਕਿਤੋਂ ਦਾਗੀ, ਕੋਈ ਮਗਰਾੜ ਦੇ ਕਿਤੇ ਜੰਗਾਲ ਨਹੀਂ, ਕੋਈ ਮਗਰਾੜ ਬਦਲਿਆ ਕਰਿਆ ਨਹੀਂ ਹੈਗਾ।
ਹਾਂਜੀ। ਹਾਂਜੀ। ਟਾਇਰ ਕਿੰਨੇ ਪੈਸੇ ਪਏ ਹੋਣੇ?
ਟਾਇਰ ਇਹਦੇ ਪਿਛਲੇ ਅੱਧੇ ਆ ਜੀ, ਅਗਲੇ ਇਹਦੇ ਸੱਤਰ ਪੈਸੇ ਆ ਬੀ ਕੇ ਟੀ ਦੇ, ਪਿੱਛੇ ਸੀ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ ਓਕੇ ਜਮਾ?
ਇੰਜਨ ਗੇਅਰ ਪੂਰਾ ਟੌਪ ਦਾ, ਸਰਵਿਸ ਤੱਕ ਟਰੈਕਟਰ ਦੀ ਹੋਈ ਆ।
ਠੀਕ ਹੈ ਜੀ।
ਫਸਟ ਓਨਰ ਟਰੈਕਟਰ ਹੈ, ਦੇਖੋ ਸਰਵਿਸ ਤੱਕ ਹੋਈ ਵੀ ਆ ਟਰੈਕਟਰ ਦੀ, ਫਸਟ ਓਨਰ ਟਰੈਕਟਰ ਹੈ।
ਠੀਕ ਠੀਕ ਹੈ ਜੀ। ਹਾਂਜੀ। ਤੇ ਮਾਡਲ ਕਿੰਨੇ ਆ ਗਿਆ ਜੀ?
ਮਾਡਲ ਵੀਰੇ ਪੂਰਾ ਦੋ ਹਜ਼ਾਰ ਹੈ।
ਰੇਟ?
ਰੇਟ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ, ਇੱਕ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ।
ਹਾਂਜੀ।
ਬਾਕੀ ਮੌਕੇ ਤੇ ਮਾਣ ਤਾਣ ਇਹਦੇ ਚੋਂ ਵੀ ਹੋ ਜਾਊਗਾ। ਟੌਪ ਲਿੰਕ, ਡਰਾਈਵਰ, ਛਤਰੀ, ਬੰਪਰ, ਸੈਲਫ ਸਟਾਰਟ, ਸਾਰਾ ਸਮਾਨ ਮਿਲੂਗਾ।
ਠੀਕ ਹੈ ਜੀ।
ਰੰਗ ਦੀ ਫੁੱਲ ਗਾਰੰਟੀ ਆ, ਬੰਪਰ ਤੋਂ ਬਿਨਾਂ ਟਰੈਕਟਰ ਦੇ ਕਿਤੇ ਬਾਡੀ ਤੇ, ਰਿਮ ਤੇ, ਮਗਰਾੜ ਤੇ, ਸ਼ੋਅ ਤੇ ਕਲਮ ਲੱਗੀ ਹੋਵੇ ਆਪਾਂ ਦੇਣਦਾਰ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਮਿੱਤਰੋ ਚੰਗਾ ਟਰੈਕਟਰ, ਪੂਰਾ ਫੁੱਲ ਚੰਗਾ ਟਰੈਕਟਰ ਹੈ ਬਾਈ ਕਹਿੰਦਾ।
ਸ਼ੀਸ਼ੇ ਵਰਗਾ ਟਰੈਕਟਰ ਹੈ ਜੀ, ਚੰਗਾ ਨਹੀਂ। ਹਾਂਜੀ।
ਮੂਹਰੇ ਆ ਗਿਆ ਸੱਤੀ ਵੀ।
ਛੱਤੀ ਵੀਹ ਵੀਰੇ, ਉੱਨੀ ਸੌ ਤੇ ਛਿਆਨਵੇਂ ਮਾਡਲ ਹੈ, ਦੋ ਹਜ਼ਾਰ ਸਤਾਈ ਤੱਕ ਟਰੈਕਟਰ ਦੀ ਪਾਸਿੰਗ ਹੋਈ ਵੀ ਆ।
ਹਾਂਜੀ। ਠੀਕ ਹੈ ਜੀ।
ਚਿੱਪ ਵਾਲੀ ਆਰ ਸੀ ਆ।
ਠੀਕ ਹੈ ਜੀ।
ਅਗਲੇ ਟਾਇਰ ਟਰੈਕਟਰ ਨੂੰ ਦਿਖਾ ਦੇ, ਛੇ ਪੰਜਾਹ ਸੋਲਾਂ ਦੇ ਨੱਬੇ ਤੋਂ ਪਚਾਨਵੇਂ ਪੈਸੇ ਆ ਗੁੱਡੀਅਰ ਕੰਪਨੀ ਦੇ।
ਠੀਕ ਹੈ ਜੀ।
ਪਿੱਛੇ ਤੇਰਾਂ ਛੇ ਅਠਾਈ ਦੇ ਪਚਾਨਵੇਂ ਪੈਸੇ ਟਾਇਰ ਆ।
ਠੀਕ ਹੈ ਜੀ।
ਇੱਧਰ ਦੀ ਘੁੰਮ ਕੇ ਸਾਰਾ ਟਰੈਕਟਰ ਦਿਖਾ ਦੇ, ਬਾਡੀ ਬੂਡੀ ਟਰੈਕਟਰ ਦੀ।
ਬਾਡੀ ਲਾਈਨ ਦਾ ਚੰਗਾ ਟਰੈਕਟਰ, ਰੰਗ ਪੇਂਟ ਤਾਂ ਨਹੀਂ ਕਿਤੇ?
ਹਲਕੀ ਫੁਲਕੀ ਟਚਿੰਗ ਹੋ ਸਕਦੀ ਆ ਕੋਈ ਪੁਰਾਣੀ, ਆਪਾਂ ਨਹੀਂ ਕਿਤੇ ਵੀ ਕਰਾਈ।
ਠੀਕ ਹੈ ਜੀ।
ਠੀਕ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਫੁੱਲ ਗਾਰੰਟੀ ਹੈ।
ਹਾਂ, ਜੇ ਨਵੇਂ ਵਰਗੀ ਚਲਾਈ ਨਾ ਹੋਈ ਤਾਂ ਟਰੈਕਟਰ ਦੀ ਮੰਨਿਓ। ਸੀਟ ਸੂਟ ਦੇਖੋ।
ਬਾਕੀ ਤੁਸੀਂ ਤਾਂ ਪਿੰਡ 'ਚ ਬੈਠੇ ਹੋ, ਇੱਥੇ ਬਾਹ ਕੇ ਵੀ ਤਸੱਲੀ ਕਰਕੇ ਲਿਜਾ ਸਕਦਾ ਬੰਦਾ।
ਹਾਂ, ਬਾਕੀ ਸੀਟ, ਹਾਂ ਕੋਈ ਸੀਟ ਸੂਟ ਦੇਖੋ ਟਰੈਕਟਰ ਦੀ, ਕਿੱਡੀ ਬੰਦੇ ਸ਼ੌਂਕੀ ਬੰਦੇ ਦੇ ਕੰਮ ਸੀ ਪੂਰੇ।
ਠੀਕ ਹੈ ਜੀ। ਹਾਂਜੀ, ਠੀਕ ਹੈ।
ਫਿਰ ਮੈਂ ਤੈਨੂੰ ਸਟਾਰਟ ਕਰਕੇ ਵਿਖਾਉਣਾ, ਤੂੰ ਆਵਾਜ਼ ਦੇਖੀ ਵੀ ਕਿਹੜੇ ਲੋਟ ਕੱਲੀ ਸਲੈਂਸਰ 'ਚ ਹੀ ਆਊ।
ਹਾਂਜੀ, ਬਾਜ ਦਾ ਚੰਗਾ।
ਨਾ ਆਵਾਜ਼ ਦਾ ਨਹੀਂ ਚੰਗਾ, ਇੰਜਨ ਦਾ ਵੀ ਚੰਗਾ, ਗੇਅਰ ਦਾ ਵੀ ਚੰਗਾ, ਟਾਇਰ ਵੀ ਨਵੇਂ ਆ।
ਹੂੰ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਿੱਛੋਂ ਪਿੱਛੋਂ ਦਿਖਾ, ਐਡਜਸਟੇਬਲ ਹੁੱਕ ਲੱਗੀ ਹੋਈ ਆ ਟਰੈਕਟਰ ਦੇ।
ਠੀਕ ਹੈ ਜੀ। ਠੀਕ ਹੈ ਜੀ।
ਬੰਦੇ ਪੂਰੇ ਸ਼ੌਂਕੀ ਬੰਦੇ ਕੋਲੇ ਸੀ, ਪਾਸਿੰਗ ਵੀ ਕਰਾਈ ਹੋਈ ਆ। ਆਹ ਦੇਖ ਇੰਡੀਕੇਟਰ ਜਿਹੜੇ ਨਵੇਂ ਮਾਡਲ ਨੂੰ ਆਉਂਦੇ ਆ, ਉਹ ਲੱਗੇ ਹੋਏ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਾਡਲ ਤੇ ਰੇਟ ਬਾਈ ਇਹਦਾ?
ਮਾਡਲ ਉੱਨੀ ਸੌ ਛਿਆਨਵੇਂ ਆ ਵੀਰੇ।
ਹਾਂਜੀ।
ਰੇਟ ਇਹਦਾ ਹੈਗਾ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ।
ਦੇਣਾ ਕਿੰਨੇ ਦਾ?
ਦੇਣਾ ਮੌਕੇ ਦੀ ਗੱਲ ਆ, ਦੋ ਲੱਖ ਪੰਦਰਾਂ ਹਜ਼ਾਰ ਦਾ ਕਹਿਣਾ, ਬਾਕੀ ਮੌਕੇ ਤੇ ਬਹਿ ਕੇ ਗੱਲ ਕਰਾਂ।
ਮੌ ਦੋ ਲੱਖ। ਠੀਕ ਹੈ ਜੀ।
ਹਾਂ
ਤੇ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਬਾਈ?
ਹਾਂ, ਹੋਰ ਟਰੈਕਟਰ ਹੈਗੇ ਆ।
ਠੀਕ ਹੈ ਜੀ।
ਹਾਂ,
ਤੇ ਮੋਬਾਈਲ ਨੰਬਰ ਕਿੰਨਾ ਬਾਈ?
ਛਿਆਨਵੇਂ ਪੰਜ ਸੌ ਇਕੱਤੀ ਡਬਲ ਜ਼ੀਰੋ ਚਾਰ ਸੌ ਨੜਿਨਵੇਂ। ਇੱਕ ਬੇਨਤੀ ਆਪਾਂ ਵੀਡੀਓ ਦੇ ਪਹਿਲਾਂ ਵੀ ਕੀਤੀ ਸੀ, ਹੁਣ ਵੀ ਕਰਦੇ ਹਾਂ ਸਾਰੇ ਭਰਾਵਾਂ ਨਾਲ ਵੀ ਫੋਟੋ ਵਾਲਾ ਕਿਰਪਾ ਕਰਕੇ ਪਲੀਜ਼ ਬੇਨਤੀ ਹੈ, ਟਾਈਮ ਨਹੀਂ ਹੈਗਾ ਇੰਨਾ, ਠੀਕ ਹੈ, ਫੋਨ ਭਰੇ ਪਏ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜੇ ਭਰਾ ਨੇ ਜਿਹੜਾ ਟਰੈਕਟਰ ਲੈਣਾ, ਵੀਡੀਓ 'ਚ ਆਪਾਂ ਸਾਰਾ ਦਿਖਾਇਆ, ਜੈਨੂਅਨ ਗੱਲ ਦਿਖਾਈ ਵੀ ਹੈ, ਉਹ ਦੇਖ ਲੈਣ, ਉਹੀ ਗੱਲ ਮੇਰਾ ਭਰਾ ਕਰੇ ਜਿਹਨੇ ਲੈਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜੇ ਕਿਸੇ ਨੇ ਆਪਦੀ ਪਹਿਲਾਂ ਕਿਸੇ ਨਾਲ ਘਰੇ ਪਰਿਵਾਰ 'ਚ ਰਿਸ਼ਤੇਦਾਰੀ 'ਚ ਰਾਏ ਕਰਨੀ ਆ ਤਾਂ ਵੀਡੀਓ ਵੇਖ ਕੇ ਪਹਿਲਾਂ ਰਾਏ ਕਰਕੇ ਫਿਰ ਸਾਨੂੰ ਫੋਨ ਲਾਵੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਓਕੇ ਬਾਈ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।